ਹਾਂਜੀ, ਤਰਨਤਾਰਨ ਇਲੈਕਸ਼ਨ ਵਿੱਚ ਜਿਹੜਾ ਨਤੀਜਾ ਆਇਆ, ਜੋ ਤਰਨਤਾਰਨ ਸਾਹਿਬ ਦੇ ਲੋਕਾਂ ਨੇ ਜਿਹੜਾ ਫੈਸਲਾ ਕੀਤਾ, ਉਹ ਤੁਹਾਡੇ ਸਾਹਮਣੇ ਆ ਚੁੱਕਿਆ। ਮੈਂ ਅੱਜ ਗੱਲ ਕਰਦਾ ਵੀ ਅਕਾਲੀ ਦਲ ਬਾਰੇ ਤੇ ਬਾਕੀ ਵੀ ਜੋ ਕੁਝ ਵੀ ਹੋਇਆ ਆ ਜਾਂ ਲੀਡ ਜਿਹੜੀ ਆਈ ਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਵਿਚਾਰ ਆਪਣੇ ਸਾਂਝੇ ਕਰਾਂਗੇ। ਆਪਾਂ ਨੂੰ ਜਿੱਦਾਂ ਮਤਲਬ ਇੱਕ ਚੀਜ਼ ਤਾਂ ਸਮਝ ਦੇਖਣ ਨੂੰ ਆਉਂਦੀ ਆ ਵੀ ਜਿਹੜੀ ਇੰਨੀ ਲੀਡ ਆ, ਉਹਦਾ ਕਾਰਨ ਕੀ ਹੋ ਸਕਦਾ? ਵੀ ਜਿਹੜੀ ਆਪਾਂ, ਚਲੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਆਮ ਆਦਮੀ ਪਾਰਟੀ ਜਿੱਤੂਗੀ, ਮਾਰਜਨ ਬਹੁਤ ਘੱਟ ਰਹੂਗਾ, ਦੂਜੇ ਨੰਬਰ ਤੇ ਅਕਾਲੀ ਦਲ ਆਊਗਾ। ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਵੀ ਦੂਜੇ ਨੰਬਰ ਤੇ ਅਕਾਲੀ ਦਲ ਆਊਗਾ, ਸੋ ਉਹ ਆ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਜਿਹੜੇ ਵੀਡੀਓ ਦੇਖਦੇ ਸਾਰੇ। ਤੇ ਭਾਈ ਮਨਦੀਪ ਸਿੰਘ ਦੀ ਜਿਹੜੀ ਜਿੱਤ ਸੀ, ਉਹ ਇਸ ਚੀਜ਼ ਤੇ ਖੜੀ ਸੀ, ਸਾਇਲੈਂਟ ਵੋਟ ਦੇ ਸਿਰ ਤੇ। ਆ ਜੋ ਪਿੱਛੇ ਜਿਹੇ ਵੀਡੀਓ ਵਾਇਰਲ ਹੋਈਆਂ ਜਾਂ ਕੁਝ ਵੀ ਹੋਇਆ ਨਾ, ਉਹਦੇ ਕਾਰਨ ਉਹ ਹੋ ਗਿਆ ਜਾਂ ਕਿੱਦਾਂ ਵੀ ਹੋ ਗਿਆ, ਜਾਂ ਲੋਕ ਕੀ ਸੋਚਦੇ, ਲੋਕਾਂ ਨੇ ਕੀ ਸੋਚਿਆ, ਉਹਦੇ ਕਾਰਨ ਹੋ ਗਿਆ। ਪਰ ਜਿਹੜੀ ਮੇਨ ਗੱਲ ਆ ਵੀ ਇਹ ਲੀਡ ਜਿਹੜੀ ਜ਼ਿਆਦੀ ਆਈ ਆ, ਮੈਂ ਕੀ ਸੋਚਦਾ ਇਸ ਵੇਲੇ, ਤੇ ਤੁਸੀਂ ਜੋ ਸੋਚਦੇ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ। ਇੱਕ ਤਾਂ ਜਿਹੜੇ ਆ ਗਲਤ ਮਲਤ ਜਿਹੇ ਬਿਆਨ ਦਿੱਤੇ ਗਏ ਆਪਣੇ ਰਾਜਾ ਵੜਿੰਗ ਜੀ ਵੱਲੋਂ, ਉਹਨਾਂ ਬਿਆਨਾਂ ਕਾਰਨ ਜਿਹੜੀ ਵੋਟ ਟੁੱਟ ਕੇ ਤੇ ਉਹ ਮੌਜੂਦਾ ਸਰਕਾਰ ਨਾਲ ਜਾ ਕੇ ਖੜ ਗਈ। ਉਹ ਕਾਹਤੇ ਖੜ ਗਈ? ਉਹਨਾਂ ਨੇ ਕਿਉਂਕਿ ਲੋਕਾਂ ਨੇ ਦੇਖਿਆ ਭਾਈ ਵੀ ਵੀ ਸਾਲ ਇੱਕ ਸਰਕਾਰ ਹਜੇ ਡੇਢ ਸਾਲ ਰਹਿੰਦੀ ਆ, ਵੀ ਅਸੀਂ ਪੱਕੇ ਉਧਰਲੇ ਪਾਸੇ ਵੋਟ ਪਾਉਂਦੇ ਸੀ, ਪਰ ਉਧਰੋਂ ਬਿਆਨ ਇਦਾਂ ਦੇ ਆਉਣ ਲੱਗ ਪਿਆ, ਲੋਕਾਂ ਦਾ ਮਨ ਜਿਹੜਾ ਖੱਟਾ ਹੋ ਗਿਆ, ਵੋਟ ਉਧਰ ਚਲ ਗਈ। ਤੇ ਮੈਂ ਜਿਹੜਾ ਸੋਚਦਾ ਵੀ ਮੈਂ ਇਹ ਸੋਚਦਾ ਭਾਈ ਵੀ ਅਕਾਲੀ ਦਲ ਮੌਜੂਦਾ ਸੱਤਾ ਧਿਰ ਦੇ ਨਾਲ ਮੁਕਾਬਲਾ ਸੀ ਤੇ ਮੇਰੇ ਹਿਸਾਬ ਨਾਲ ਤਾਂ ਅਕਾਲੀ ਦਲ ਜਿੱਤਿਆ ਹੀ ਆ ਅੱਜ ਵੀ, ਜੋ ਤਰਨਤਾਰਨ ਸਾਹਿਬ ਦੇ ਲੋਕਾਂ ਨੇ ਫੈਸਲਾ ਕੀਤਾ ਉਸ ਹਿਸਾਬ ਨਾਲ ਮੈਂ ਗੱਲ ਕਰਦਾ। ਕਿਉਂਕਿ ਜੇ ਜਿੱਦਾਂ ਮੰਨ ਲਾ ਲਓ ਵੀ ਆਰੋਪ ਲੱਗੇ ਵੀ ਧੱਕੇਸ਼ਾਹੀ ਹੋਈ, ਸਾਡੇ ਬੰਦੇ ਚੱਕ ਲਏ, ਜਾਂ ਉਹ ਗੱਲਾਂ ਬਾਤਾਂ ਵੀ ਤੁਹਾਡੇ ਸਾਹਮਣੇ ਆਈਆਂ ਸਾਰਿਆਂ ਦੇ। ਉਹ ਮੌਜੂਦਾ ਸਰਕਾਰ ਆ, ਮੌਜੂਦਾ ਸਰਕਾਰ ਨੇ ਆਪਣਾ ਜਿੱਥੇ ਮਤਲਬ ਜਿਹਦਾ ਲੱਗਦਾ ਹੁੰਦਾ ਦਾਅ ਉਹਨੇ ਲਾਉਣਾ ਹੀ ਹੁੰਦਾ ਭਾਈ। ਕਿਉਂਕਿ ਇਹ ਸੀਟ ਜਿਹੜੀ ਆ ਸਾਰਿਆਂ ਦੇ ਲਈ ਜਿੱਤਣੀ ਬਹੁਤ ਜ਼ਰੂਰੀ ਹੋ ਗਈ ਸੀ, ਕਿਉਂਕਿ ਮੂਹਰੇ ਸਤਾਈ ਖੜੀ ਆ ਭਾਈ। ਮੈਂ ਪਹਿਲੇ ਦਿਨ ਤੋਂ ਇਹ ਰੌਲਾ ਪਾਈ ਜਾਂਦਾ, ਇਸ ਇਲੈਕਸ਼ਨ ਵਿੱਚ ਜੋ ਵੀ ਲੋਕਾਂ ਨੇ ਨਤੀਜਾ ਦੇਣਾ ਉਹਦਾ ਅਸਰ ਸਤਾਈ ਤੱਕ ਜਾ ਕੇ ਜ਼ਰੂਰ ਪਊਗਾ। ਤੇ ਇਸ ਇਲੈਕਸ਼ਨ ਤੋਂ ਬਾਅਦ ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਆ ਤੇ ਉਹਦੇ ਕਾਰਨ ਮੈਨੂੰ ਲੱਗਦਾ ਵੀ ਜਿਹੜੀ ਬੀਜੇਪੀ ਵਿੱਚ ਜਿੱਦਾਂ ਹੁਣ ਲਾ ਲਓ ਵੀ ਇੱਕ ਹੰਕਾਰ ਦਾ ਸਿਖਰ ਹੁੰਦਾ ਨਾ ਵੀ ਅਸੀਂ ਇਦਾਂ ਨਹੀਂ, ਤੇ ਮੈਨੂੰ ਲੱਗਦਾ ਵੀ ਪਿਛਲੇ ਦਿਨਾਂ ਵਿੱਚ ਵੀ ਜੋ ਗੱਲਾਂ ਬਾਤਾਂ ਹੋਈਆਂ, ਜੋ ਦੇਖਣ ਨੂੰ ਮਿਲਿਆ, ਤੇ ਲੱਗਦਾ ਵੀ ਗਾਂਹ ਜਾ ਕੇ ਇਹਨਾਂ ਦਾ ਜਿਹੜਾ ਸਮਝੌਤਾ ਸਮਝੌਤਾ ਹੋਣ ਦੇ ਅਸਾਰ ਜਿਹੜੇ ਉਹ ਵੱਧ ਗਏ। ਤੇ ਦੂਜੀ ਗੱਲ ਵੀ ਆਹ ਤਰਨਤਾਰਨ ਦੀ ਇਲੈਕਸ਼ਨ ਤੋਂ ਬਾਅਦ ਮੈਨੂੰ ਇਹ ਪਰਸਨਲੀ ਤੌਰ ਤੇ ਲੱਗਦਾ ਵੀ ਵੜਿੰਗ ਸਾਹਿਬ ਦੀ ਪ੍ਰਧਾਨਗੀ ਜਿਹੜੀ ਆ ਉਹ ਵੀ ਲਾਗੇ ਛਾਗੇ ਹੀ ਆ, ਕੰਮ ਖਰਾਬ ਹੀ ਆ। ਕਿਉਂਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਹੀ ਬਹੁਤ ਬੰਦੇ ਆ ਜਿਹੜੇ ਬੰਦੇ ਚਾਹੁੰਦੇ ਆ ਵੀ ਸਾਡਾ ਧੜਾ, ਕਿਉਂਕਿ ਧੜੇਬਾਜ਼ੀਆਂ ਜਿਹੜੀਆਂ ਇਹ ਪਾਰਟੀਆਂ ਦਾ ਨੁਕਸਾਨ ਕਰਦੀਆਂ ਆਈਆਂ ਆ।
ਅਕਸਰ ਹੀ ਜਿਹੜੀ ਵੀ ਪਾਰਟੀ ਹੋਵੇ। ਤੇ ਮੌਜੂਦਾ ਸਰਕਾਰ ਵਿੱਚ ਜਿਹੜੀਆਂ ਵੋਟਾਂ ਪਈਆਂ ਆ, ਤੇ ਉਹ ਜਿੱਦਾਂ ਹੁਣ ਸ਼ਹਿਰ ਦੇ ਲੋਕਾਂ ਨੇ, ਜਿੱਦਾਂ ਹੁਣ ਲਾ ਲਓ ਵੀ ਕੋਈ ਰੇਹੜੀਆਂ ਵਾਲਾ ਹੋਵੇ ਜਾਂ ਕੋਈ ਹੋਰ ਹੋਵੇ, ਰਿਕਸ਼ੇ ਵਾਲਾ, ਆਟੋ ਵਾਲਾ ਹੋਵੇ, ਉਹ ਜਦੋਂ ਆਪਾਂ ਉਹਨਾਂ ਦੇ ਮੂਹਰੇ ਮਾਈਕ ਵੀ ਕਰਦੇ ਸੀ, ਉਹ ਇਹ ਕਹਿੰਦੇ ਸੀ ਜਾਂ ਤਾਂ ਕਿਸੇ ਦਾ ਵੀ ਨਹੀਂ ਨਾਂ ਲੈਂਦੇ ਸੀ, ਜਾਂ ਉਹ ਕਹਿ ਦਿੰਦੇ ਸੀ ਵੀ ਹਰਮੀਤ ਸੰਧੂ ਜਿੱਤੂਗਾ। ਉਹਦਾ ਕਾਰਨ ਉਹਦਾ ਕਾਰਨ ਇਹ ਆ ਭਾਈ ਵੀ ਸਰਕਾਰ ਦਾ ਅਜੇ ਟਾਈਮ ਪਿਆ ਹੁੰਦਾ ਸਾਲ ਡੇਢ ਸਾਲ, ਤੇ ਲੋਕਾਂ ਨੂੰ ਇਹ ਹੁੰਦਾ ਭਾਈ ਵੀ ਜੇ ਅਸੀਂ ਵਿਰੁੱਧ ਬੋਲੇ ਇੱਥੇ ਕੰਮ ਤਾਂ ਅਸੀਂ ਇੱਥੇ ਹੀ ਕਰਨਾ। ਤਾਂ ਕਰਕੇ ਲੋਕ ਜਿਹੜੇ ਆ ਉਹ ਲਾ ਲਓ ਵੀ ਕਿਸੇ ਨਾ ਕਿਸੇ ਨਾਲ ਉਹਨਾਂ ਦੀ ਸਾਂਝ ਹੁੰਦੀ। ਬਾਕੀ ਇੱਕ ਇਹ ਵੀ ਨਹੀਂ ਗੱਲ ਤੋਂ ਆਪਾਂ ਝੁਠਲਾ ਸਕਦੇ ਵੀ ਹਰਮੀਤ ਸੰਧੂ ਦਾ ਜਿਹੜਾ ਆਪਣੇ ਤੌਰ ਤੇ ਪਰਸਨਲ ਤੌਰ ਤੇ ਜਿਹੜਾ ਆਧਾਰ ਸੀ, ਉਸ ਚੀਜ਼ ਨਾਲ ਵੀ ਉਹਨਾਂ ਨੂੰ ਵੋਟ ਪਈ ਆ, ਕਿਉਂਕਿ ਤਿੰਨ ਵਾਰ ਦਾ ਇੱਕ ਐਮ ਐਲ ਏ ਹੋਵੇ, ਉਹਦੇ ਨਾਲ ਪੱਕੇ ਬੰਦੇ ਜਿਹੜੇ ਜੁੜ ਜਾਂਦੇ ਹੁੰਦੇ ਆ। ਤੇ ਆਮ ਆਦਮੀ ਪਾਰਟੀ ਦਾ ਉਹਨਾਂ ਨੂੰ ਟਿਕਟ ਦੇਣ ਦਾ ਮਕਸਦ ਵੀ ਇਹ ਸੀ ਵੀ ਇਸ ਬੰਦੇ ਨਾਲ ਜਿੰਨੀ ਵੀ ਵੋਟ ਆਉਂਦੀ ਆ ਉਹਨਾਂ ਦੇ ਕਾਰਨ ਪੈਂਦੀ ਆ, ਤੇ ਕੁਛ ਸਾਡਾ ਜਿਹੜਾ ਵੋਟ ਬੈਂਕ ਆ ਉਹਦੇ ਕਾਰਨ ਵੀ ਸਾਡੇ ਲਈ ਜਿੱਤਣਾ ਜਿਹੜਾ ਸੌਖਾ ਹੋਊਗਾ ਹੋ ਜਾਊਗਾ। ਤੇ ਬਾਕੀ ਆ ਜਿਹੜੀਆਂ ਚੀਜ਼ਾਂ ਹੋਈਆਂ ਉਹ ਸਾਰਾ ਕੁਝ ਆਪਾਂ ਦੇਖਿਆ। ਬਾਕੀ ਠੀਕ ਆ, ਤਰਨਤਾਰਨ ਵਾਲਿਓ ਜੋ ਤੁਸੀਂ ਫੈਸਲਾ ਕੀਤਾ ਆ ਤੇ ਕੁਛ ਸੋਚ ਕੇ ਵੋਟਾਂ ਪਾਈਆਂ, ਕਿਉਂਕਿ ਇਹ ਜਿਹੜੀ ਵੋਟ ਦਾ ਅਧਿਕਾਰ ਆ ਤੇ ਇਹ ਤੁਸੀਂ ਆਪਣੀ ਮੱਤ ਦਾ ਦਾਨ ਕੀਤਾ ਆ। ਪੰਜਾਬ ਸਾਰੇ ਨੇ ਤੁਹਾਨੂੰ ਦੇਖਿਆ, ਪੰਜਾਬੀ ਜਿੱਥੇ ਵੀ ਵੱਸਦੇ ਉਹਨਾਂ ਨੇ ਤੁਹਾਡਾ ਜਿਹੜਾ ਫੈਸਲਾ ਇਹ ਦੇਖਿਆ ਵੀ ਤੁਸੀਂ ਕੀ ਫੈਸਲਾ ਕੀਤਾ। ਸੋ ਹੁਣ ਇਹੀ ਤੁਹਾਡੇ ਅੱਗੇ ਬੇਨਤੀ ਕਰਦੇ ਭਾਈ ਵੀ ਅੱਖਾਂ ਖੋਲ੍ਹ ਕੇ ਰੱਖਿਓ ਤੇ ਆਪਣੇ ਜਿਹੜੇ ਇਲਾਕੇ ਦੇ ਕੰਮ ਆ ਉਹ ਪਹਿਲ ਦੇ ਆਧਾਰ ਤੇ, ਚਲੋ ਜੇ ਤੁਸੀਂ ਹੁਣ ਮੌਜੂਦਾ ਸਰਕਾਰ ਦੇ ਐਮ ਐਲ ਏ ਨੂੰ ਜਿਤਾਇਆ ਤੇ ਉਹ ਜ਼ਰੂਰ ਕਰਾਈਓ, ਉਹਨਾਂ ਤੱਕ ਲੈ ਕੇ ਜਾਓ ਭਾਈ ਵੀ, ਕਿਉਂਕਿ ਅੱਗੇ ਵੀ ਉਹਨਾਂ ਨੇ ਜਾ ਕੇ ਵੋਟਾਂ ਲੈਣੀਆਂ। ਤੇ ਪਰ ਮੈਂ ਉੱਦਾਂ ਸੋਚਦਾ ਸੀ ਵੀ ਚਲੋ ਵਿਧੀ ਇੱਦਾਂ ਦੀ ਬਣ ਗਈ ਬਈ ਜਿਹੜੇ ਪਹਿਲੇ ਐਮ ਐਲ ਏ ਸੀ ਉਹਨਾਂ ਦੀ ਜਿੱਦਾਂ ਡੈਥ ਹੋ ਗਈ, ਤੇ ਉਦੋਂ ਬਾਅਦ 'ਚ ਇਹ ਇਲੈਕਸ਼ਨ ਮਤਲਬ ਲਾ ਲਓ ਵੀ ਹੋ ਗਈ ਬਾਈ ਇਲੈਕਸ਼ਨ, ਤੇ ਹਰਮੀਤ ਸੰਧੂ ਜਿੱਤ ਗਿਆ। ਹਰਮੀਤ ਸੰਧੂ ਨੇ ਤਾਂ ਪਹਿਲਾਂ ਸੋਚਿਆ ਵੀ ਨਹੀਂ ਹੋਣਾ ਵੀ ਭਾਈ ਮੈਂ, ਉਹ ਤਾਂ ਸਤਾਈ 'ਚ ਸੋਚਦੇ ਹੋਣੇ ਵੀ ਮੈਂ ਸਤਾਈ 'ਚ ਇਲੈਕਸ਼ਨ ਲੜਨੀ ਹੈ ਨਾ। ਉਹ ਪਰਮਾਤਮਾ ਨੇ ਕੋਈ ਵਿਧੀ ਇੱਦਾਂ ਦੀ ਬਣਾਤੀ ਤੇ ਇਲੈਕਸ਼ਨ ਆ ਗਈ ਤੇ ਉਹਨਾਂ ਨੇ ਹੁਣ ਜਿੱਤ ਪ੍ਰਾਪਤ ਕਰ ਲਈ। ਬਾਕੀ ਭਾਈ ਇਹ ਜਿਹੜੀ ਜਿੱਤ ਹੁੰਦੀ ਹੈ ਨਾ, ਨਾਲ ਬੰਦੇ ਵੀ ਜੁੜ ਜਾਂਦੇ ਹੁੰਦੇ ਆ, ਸਾਰਾ ਕੁਝ ਤੁਹਾਡੇ ਪੱਖ 'ਚ ਵੀ ਹੋ ਜਾਂਦਾ ਹੁੰਦਾ। ਉਹ ਇੱਥੇ ਮੱਥੇ ਦੀ ਲਿਖੀ ਹੁੰਦੀ, ਉਹਨਾਂ ਦੇ ਮੱਥੇ ਦੇ ਵਿੱਚ ਇਹ ਚੀਜ਼ ਲਿਖੀ ਗਈ ਸੀ ਵੀ ਉਹਨਾਂ ਨੇ ਜਿੱਤਣਾ। ਤੇ ਬਾਕੀ ਅਕਾਲੀ ਦਲ ਵਾਲਿਆਂ ਨੇ ਜਿਸ ਹਿਸਾਬ ਨਾਲ ਇਲੈਕਸ਼ਨ ਲੜੀ ਆ, ਲੱਗਦਾ ਵੀ ਖੇਤਰੀ ਪਾਰਟੀ ਜਿਹੜੀ ਆ ਇਹ ਮੂਹਰੇ ਗਾਂਹ ਜਾ ਕੇ ਵੀ ਹਜੇ ਸਾਲ ਸਵਾ ਸਾਲ ਪਿਆ, ਹੁਣ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਹੁੰਦੀਆਂ ਉਹਨਾਂ ਚੀਜ਼ਾਂ ਉੱਤੇ ਕੰਮ ਕਰਕੇ, ਜਾਂ ਜਿਹੜੇ ਵਾਰਸ ਪੰਜਾਬ ਦੇ ਆ ਉਹਨਾਂ ਤੋਂ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ, ਕਿਸ ਗੱਲ ਕਰਕੇ ਉਹਨਾਂ ਨੂੰ ਵੋਟ ਨਹੀਂ ਪਈ, ਉਹ ਵੀ ਆਪਣਾ ਸੋਚੂਗੇ ਨਾ ਆਪਣੇ ਅੱਗੇ ਜਿਹੜਾ ਹਜੇ ਸਾਲ ਸਵਾ ਸਾਲ ਪਿਆ। ਮਤਲਬ ਜਿਹੜੀਆਂ ਹਾਰਾਂ ਹੁੰਦੀਆਂ ਉਹ ਬੰਦੇ ਤੋਂ ਕੁਛ ਲੈ ਕੇ ਨਹੀਂ ਜਾਂਦੀਆਂ ਕਦੇ, ਹਾਰਾਂ ਜਿਹੜੀਆਂ ਹੁੰਦੀਆਂ ਹਮੇਸ਼ਾ ਹੀ ਬੰਦੇ ਨੂੰ ਸਿਖਾ ਕੇ ਜਾਂਦੀਆਂ ਕੁਛ। ਜਿਹੜੀ ਜਿੱਤ ਹੁੰਦੀ ਆ ਉਹ ਤਾਂ ਤੁਹਾਡੀ ਸੋਚ ਸ਼ਕਤੀ ਨੂੰ ਰੋਕ ਦਿੰਦੀ ਆ, ਕਿਉਂਕਿ ਉਹ ਬੰਦੇ ਨੂੰ ਜਿਹੜਾ ਜਿੱਤਿਆ ਬੰਦਾ ਹੁੰਦਾ ਨਾ ਉਹਦੀ ਸੋਚਣ ਸ਼ਕਤੀ ਹੋਰ ਹੋ ਜਾਂਦੀ ਆ, ਉਹ ਉਹ ਚੀਜ਼ਾਂ ਨੂੰ ਨਹੀਂ ਮਹਿਸੂਸ ਕਰ ਪਾਉਂਦਾ। ਤੇ ਜਿਹੜਾ ਬੰਦਾ ਹਾਰਿਆ ਬੰਦਾ ਹੁੰਦਾ ਨਾ ਉਹ ਬਾਰ-ਬਾਰ ਉਸ ਚੀਜ਼ ਦਾ ਅਧਿਐਨ ਕਰਦਾ ਵੀ ਭਾਈ ਮੈਂ ਕਾਹਤੇ ਹਾਰਿਆ, ਮੇਰੇ ਤੋਂ ਕੀ ਕਮੀਆਂ ਰਹਿ ਗਈਆਂ। ਇਹਨਾਂ ਚੀਜ਼ਾਂ ਉੱਤੇ ਜਿਹੜੇ ਹਾਰੇ ਆ ਉਹ ਵੀ ਕੰਮ ਕਰਨ ਤਾਂ ਕਿ ਅੱਗੇ ਜਾ ਕੇ ਬਾਕੀ ਸਤਾਈ ਪਈ ਆ, ਮੈਂ ਹਜੇ ਦੂਰ ਆ। ਮਤਲਬ ਤੁਸੀਂ ਮਿਹਨਤ ਕਰੋ ਭਾਈ, ਵੀ ਜਿਹੜਾ ਵੀ ਮਿਹਨਤ ਕਰੂਗਾ ਲੋਕਾਂ ਨੇ ਫੈਸਲਾ ਕਰਨਾ। ਚਲੋ ਠੀਕ ਹੈ ਜੀ, ਧੰਨਵਾਦ। ਆਪਾਂ ਕਿਹਾ ਸੀ ਪਹਿਲੇ ਤੇ ਉਹ ਆਊਗੇ, ਦੂਜੇ ਤੇ ਉਹ ਆਊਗੇ, ਤੀਜੇ ਤੇ ਉਹ ਆਊਗੇ। ਜਿਹੜੀ ਗੱਲ ਕਹੀ ਸੀ ਤੇ ਲਗਭਗ ਉਦਾਂ ਹੀ ਹੋ ਗਈ, ਪਰ ਮਾਰਜਨ ਜਿਹੜਾ ਸੀ ਮੈਂ ਥੋੜਾ ਸਮਝਦਾ ਸੀ, ਮੈਂ ਕਿਹਾ ਦੋ ਹਜ਼ਾਰ ਢਾਈ ਹਜ਼ਾਰ ਵੋਟ ਨਾਲ ਜਿੱਤ ਹੋਣੀ ਆ, ਮੌਜੂਦਾ ਸਰਕਾਰ ਆ ਨਾ, ਮਾਰਜਨ ਜ਼ਿਆਦਾ ਹੋ ਗਿਆ। ਉਹ ਚਲੋ ਉਦਾਂ ਦਾ ਹਿਸਾਬ ਕਿਤਾਬ ਹੋ ਗਿਆ ਤੇ ਵਿਧੀਆਂ ਬਣ ਗਈਆਂ ਤੇ ਬੰਦੇ ਜਿਹਦੇ ਭਾਗਾਂ ਜਿੱਤੇ ਆ। ਚਲੋ ਠੀਕ ਹੈ ਜੀ, ਚੜ੍ਹਦੀ ਕਲਾ ਚ ਰਹੋ। ਤਰਨਤਾਰਨ ਵਾਲਿਆਂ ਨੇ ਜਿਹੜਾ ਫੈਸਲਾ ਆਪਣਾ ਕਰ ਦਿੱਤਾ। ਧੰਨਵਾਦ।